ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਿਊ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਮੇਨ ਰਹਿਣਗੇ ਆਪਣੇ ਦੁਪੱਟੇ, ਨਾਲ ਆਪਾਂ ਪਾਵਾਂਗੇ ਜੀ ਬੁਟੀਕ ਸੂਟਸ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਬੁਟੀਕ ਸੂਟਸ ਦਿਖਾ ਦੇਵਾਂ। ਆਪਣੇ ਕੋਲੇ ਜਿਹੜੇ ਸੂਟ ਬਣ ਕੇ ਆਏ ਆ, ਇਹ ਹੈਗੀ ਹੈ ਜੀ ਇਹਦੀ ਸ਼ਰਟ। ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੀ ਸ਼ਰਟ ਹੈ ਜੀ। ਇਹ ਮਸਲੀਨ ਦਾ ਫੈਬਰਿਕ ਹੈ, ਸੌਫਟ ਫੈਬਰਿਕ ਹੈ ਜੀ, ਬਿਲਕੁਲ ਸੌਫਟ ਵਾਲੀ ਮਸਲੀਨ ਲੱਗੀ ਹੋਈ ਹੈ, ਬਹੁਤ ਸੋਹਣਾ ਫੈਬਰਿਕ ਲੱਗਿਆ ਹੈ ਜੀ। ਇਹਦੇ ਨਾਲ ਰਾਇਲ ਬਲੂ ਬਾਟਮ ਹੈ ਜੀ, ਬਾਟਮ ਤੇ ਆਪਾਂ ਵਰਕ ਕਰਾਇਆ ਔਰ ਨਾਲ ਹੈਗਾ ਜੀ ਇਹ ਦੁਪੱਟਾ। ਅੱਜ ਦੇ ਜਿਹੜੇ ਆ ਸੂਟ ਰਹਿਣਗੇ ਜੀ, ਸਾਰੇ ਸੂਟਾਂ ਦੀ ਸ਼ਿਪਿੰਗ ਫ੍ਰੀ ਰਹੂਗੀ ਜੀ। ਜਿੰਨਾ ਵੀ ਇਹਨਾਂ ਦਾ ਪ੍ਰਾਈਸ ਹੈ, ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹੂਗੀ। ਇਹ ਹੈਗਾ ਜੀ ਇਹਨਾਂ ਦਾ ਦੁਪੱਟਾ, ਫੋਰ ਸਾਈਡ ਜਿਹੜਾ ਕੱਟ ਵਰਕ ਦਿੱਤਾ ਹੋਇਆ ਦੁਪੱਟੇ ਦੇ ਉੱਤੇ ਔਰ ਇੱਦਾਂ ਵਿੱਚ ਫਲਾਰ ਬਣੇ ਹੋਏ ਨੇ ਜੀ ਟੂ ਸਾਈਡ, ਦੋਨੇ ਪੱਲਿਆਂ ਤੇ ਇੱਧਰ ਵੀ ਬਣਿਆ ਹੋਇਆ ਫਲਾਰ, ਸਾਰੇ ਇੱਧਰਲੇ ਪਾਸੇ ਵੀ ਬਣੇ ਹੋਏ ਨੇ। ਬਹੁਤ ਸੋਹਣਾ ਇਹ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਜੀ ਔਰ ਇਹਦਾ ਪ੍ਰਾਈਸ ਰਹੂਗਾ ਜੀ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ। ਇੱਕ ਹਜ਼ਾਰ ਪੰਜਾਹ ਰੁਪਏ ਇਹਦਾ ਪ੍ਰਾਈਸ ਹੈ ਜੀ। ਇਹ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਹੈ। ਇਹ ਹੋਊਗੀ ਸ਼ਰਟ ਕਾਟਨ ਦੀ, ਰਾਇਲ ਬਲੂ ਕਲਰ ਦੀ ਹੈਗੀ ਹੈ ਜੀ ਆਪਣੀ ਬਾਟਮ ਔਰ ਇਹ ਹੈਗਾ ਜੀ ਦੁਪੱਟਾ। ਦੁਪੱਟੇ ਦੇ ਵਰਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ, ਦੁਪੱਟੇ ਦੀ ਕੁਆਲਿਟੀ ਵੀ ਅੱਛੀ ਲੱਗੀ ਹੋਈ ਹੈ ਜੀ। ਜਿਹੜੀ ਪ੍ਰੋਪਰ ਸੁਪਰ ਨੈਟ ਹੁੰਦੀ ਹੈ ਜੀ, ਉਹ ਵਾਲੀ ਨੈਟ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਗਰਲਿਸ਼ ਜੀ ਆਈਟਮ ਹੈ ਔਰ ਪ੍ਰਾਈਸ ਰਹੂਗਾ ਜੀ ਇਹਦਾ ਇੱਕ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੈ। ਨੈਕਸਟ ਜੀ ਜਿਹੜਾ ਆਪਣਾ ਸੂਟ ਆਏਗਾ, ਇਹ ਹੈਗਾ ਜੀ ਗ੍ਰੀਨ ਕਲਰ ਤੇ, ਬਹੁਤ ਅੱਛਾ ਗ੍ਰੀਨ ਕਲਰ ਹੈ, ਘੀਆ ਕਲਰ ਜਾਂ ਟਾਈਪ ਮੰਨ ਕੇ ਚੱਲੋ, ਬਹੁਤ ਸੋਹਣਾ ਕਲਰ ਹੈ ਗ੍ਰੀਨ। ਇਹਦਾ ਨੈਕ ਬਣਿਆ ਹੋਇਆ ਜੀ, ਨੈਕ ਬਣਿਆ ਹੋਇਆ ਬਹੁਤ ਸੋਹਣਾ, ਲੈਂਥ ਦੀ ਕੋਈ ਇਸ਼ੂ ਨਹੀਂ ਹੈ ਕਿਉਂਕਿ ਨੈਕ ਬਣਿਆ ਹੋਇਆ, ਠੀਕ ਹੈ। ਨਾਲ ਹੈਗਾ ਜੀ ਇਹਦੀ ਬਾਹਾਂ ਦਾ ਜਿਹੜਾ ਵਰਕ ਕੀਤਾ ਹੋਇਆ, ਬਾਜੂ ਦਾ ਵਰਕ ਤੁਸੀਂ ਬਾਟਮ ਤੇ ਲਿਆਓ ਚਾਹੇ ਤੁਸੀਂ ਬਾਜੂ ਤੇ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ। ਔਰ ਨਾਲ ਜਿਹੜਾ ਇਹਦਾ ਦੁਪੱਟਾ ਹੈ ਜੀ, ਦੁਪੱਟਾ ਵੀ ਇਹਦਾ ਬਹੁਤ ਅੱਛਾ ਦੁਪੱਟਾ ਬਣਿਆ ਹੈ, ਸੁਪਰ ਨੈਟ ਦਾ ਇਹਦਾ ਦੁਪੱਟਾ ਬਣਿਆ ਜੀ ਔਰ ਸਿੰਗਲ ਸਾਈਡ ਇਹ ਵਾਲੀ ਵੇਲ ਆਏਗੀ। ਇਹ ਆਏਗਾ ਜੀ ਇਹਦਾ ਬਾਰਡਰ ਦੁਪੱਟੇ ਦੇ ਉੱਤੇ, ਫੋਰ ਸਾਈਡ ਇੱਦਾਂ ਕੱਟ ਵਰਕ ਆਊਗਾ ਔਰ ਇਹ ਆਊਗਾ ਜੀ ਇਹਦਾ ਦੁਪੱਟੇ ਦਾ ਬਾਰਡਰ। ਔਰ ਜਿਹੜਾ ਇਹ ਸੂਟ ਦਾ ਪ੍ਰਾਈਸ ਹੈ ਜੀ, ਸਿਰਫ ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ, ਸ਼ਿਪਿੰਗ ਹੋਊਗੀ ਜੀ ਫ੍ਰੀ ਇਹਨਾਂ ਦੇ ਉੱਤੇ। ਬਾਜੂ ਤੇ ਨੈਕ ਸਿਰਫ ਬਣਿਆ ਹੋਇਆ, ਕੈਮਰਿਕ ਦਾ ਇਹ ਸਟੱਫ ਰਹੂਗਾ, ਸਟੱਫ ਰਹੂਗਾ ਜੀ ਕੈਮਰਿਕ, ਬਹੁਤ ਸੋਹਣੀ ਕੈਮਰਿਕ ਹੈ ਜੀ, ਸੌਫਟ ਵਾਲੀ, ਗਰਮੀ ਦੇ ਵਿੱਚ ਵੇਅਰ ਕਰਨ ਵਾਸਤੇ। ਇਸ ਤੋਂ ਬਾਅਦ ਹੈਗਾ ਜੀ ਆਪਣਾ ਵਾਈਟ ਕਲਰ, ਜਿਹੜਾ ਗਰਮੀਆਂ ਦਾ ਡਿਮਾਂਡਿੰਗ ਕਲਰ ਹੈ ਜੀ ਵਾਈਟ ਕਲਰ। ਬੇਸ ਬਹੁਤ ਸੋਹਣਾ ਲੱਗਿਆ ਇਹਦਾ, ਬੇਸ ਜਿਹੜਾ ਸਟੱਫ ਲੱਗਿਆ ਹੈ ਜੀ, ਬਹੁਤ ਸੋਹਣਾ ਸਟੱਫ ਲੱਗਿਆ ਹੈ। ਔਰ ਜਿਹੜਾ ਇਹਦਾ ਨੈਕ ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਹੋਇਆ।
ਨੈਕ ਬਣਿਆ ਹੋਇਆ ਜੀ, ਨਾਲ ਬਣੀਆਂ ਹੋਈਆਂ ਇਹਦੀਆਂ ਬਾਜੂ, ਇਹ ਬਾਜੂ ਬਣੀਆਂ ਹੋਈਆਂ। ਪਿੰਕ ਔਰ ਫਰੋਜੀ ਨਾਲ ਆਪਾਂ ਇਹਨੂੰ ਵਰਕ ਕਰਵਾਇਆ ਜੀ। ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਮਸਲੀਨ ਦਾ ਆਊਗਾ। ਦੁਪੱਟਾ ਹੈਗਾ ਜੀ ਇਹਦਾ ਮਸਲੀਨ ਦਾ। ਇਹ ਆਊਗਾ ਜੀ ਇਹਦੀ ਸਾਰੇ ਦੁਪੱਟੇ ਤੇ ਬਾਰਡਰ ਆਊਗਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ ਜੀ। ਔਰ ਨਾਲ ਇਹਦਾ ਦੁਪੱਟੇ ਦਾ ਬਾਰਡਰ ਹੈ ਜਿਹੜਾ ਇੱਧਰ ਵੀ ਦਿੱਤਾ ਹੋਇਆ, ਦੇਖੋ ਪੱਲਿਆਂ ਤੇ ਵੀ, ਪੱਲਿਆਂ ਤੇ ਸੌਰੀ ਆਪਣਾ ਕੱਟ ਵਰਕ ਦਿੱਤਾ ਹੋਇਆ ਔਰ ਇੱਕ ਸਾਈਡ ਤੇ ਇੱਦਾਂ ਬਾਰਡਰ ਬਣਾਇਆ ਹੈ। ਸਾਰੇ ਦੁਪੱਟੇ ਦੇ ਲੈਂਥ ਦੇ ਹਿਸਾਬ ਨਾਲ ਬਹੁਤ ਸੋਹਣਾ ਇਹ ਦੁਪੱਟਾ ਬਣ ਕੇ ਰੈਡੀ ਹੋਇਆ। ਪ੍ਰਾਈਸ ਇਹਦਾ ਹੈਗਾ ਜੀ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ। ਸ਼ਿਪਿੰਗ ਇਹਨਾਂ ਦੇ ਉੱਤੇ ਫ੍ਰੀ ਰਹਿਣ ਵਾਲੀ ਹੈ। ਅੱਜ ਦੀ ਆਪਾਂ ਆਫਰ ਲਾਈ ਹੈ ਬੁਟੀਕ ਸੂਟਾਂ ਤੇ। ਸੂਟ ਆਪਣੇ ਕੋਲੇ ਚਾਰ ਕੀ ਬਣ ਕੇ ਆਏ ਆ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਵੀਡੀਓ ਦੇ ਵਿੱਚ ਪਾ ਕੇ ਦਿਖਾ ਰਹੀ ਹਾਂ ਜੀ। ਇਹ ਸੀਗਾ ਥਰਡ ਸੂਟ। ਫੋਰਥ ਜਿਹੜਾ ਆਪਣੇ ਕੋਲੇ ਸੂਟ ਆਇਆ ਜੀ, ਇਹ ਹੈਗਾ ਸ਼ਰਟ ਦਾ। ਨੈਕ ਬਣਿਆ ਹੋਇਆ, ਦੇਖੋ ਉੱਪਰੋਂ ਨੈਕ ਬਣ ਜਾਣਾ, ਪੈਚ ਵਰਕ ਕੀਤਾ ਹੋਇਆ ਜੀ। ਇਹ ਨੈਕ ਬਹੁਤ ਸੋਹਣਾ ਨੈਕ ਬਣੂਗਾ। ਇਹ ਬਣੂਗਾ ਜੀ ਇਹਦਾ ਘੇਰਾ, ਇਹਦਾ ਘੇਰਾ ਬਣੂਗਾ। ਆਪਾਂ ਖੁਦ ਪੈਚ ਵਰਕ ਕਰਵਾਇਆ ਜੀ ਇਹ। ਔਰ ਇਹਦਾ ਦੁਪੱਟਾ ਮਸਲੀਨ ਦਾ ਲਵਾ ਕੇ ਜੀ ਦੁਪੱਟੇ ਤੇ ਵੀ ਆਪਾਂ ਪੈਚ ਵਰਕ ਕਰਾਇਆ ਹੈ। ਦੁਪੱਟਾ ਦੇ ਆਪਾਂ ਪੈਚ ਆਪਣਾ ਸੌਰੀ ਸਾਈਡ ਤੇ ਪੈਚ ਪੱਟੀ ਲਗਵਾਈ ਹੋਈ ਹੈ ਜੀ, ਆਪਣਾ ਜਿਹੜੀ ਪੱਟੀ ਲੱਗਦੀ ਅੱਜ ਕੱਲ੍ਹ ਉੱਦਾਂ ਪੱਟੀ ਲਗਵਾਈ ਹੋਈ ਹੈ। ਸਾਈਡ ਤੇ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ ਜੀ, ਮਸਲੀਨ ਦਾ ਦੁਪੱਟਾ ਰਹੇਗਾ। ਔਰ ਜਿਹੜਾ ਸੂਟ ਰਹੇਗਾ ਕਾਟਨ ਦਾ ਰਹੇਗਾ, ਕੈਮਰਿਕ ਕਾਟਨ ਦਾ। ਪ੍ਰਾਈਸ ਹੈਗਾ ਜੀ ਇਹਦਾ ਗਿਆਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਹੈਗੀ ਹੈ ਜੀ ਇਹਦੀ ਫ੍ਰੀ। ਗਿਆਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੂਗਾ। ਪੈਚ ਵਰਕ ਨਾਲ ਇਹ ਸੂਟ ਬਣਾਇਆ ਜੀ ਆਪਾਂ। ਇਹ ਸੀਗੇ ਆਪਣੇ ਅੱਜ ਦੇ ਚਾਰ ਸੂਟ ਜਿਹੜੇ ਮੈਂ ਤੁਹਾਨੂੰ ਬੁਟੀਕ ਦੇ ਦਿਖਾਏ ਆ। ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੁਪੱਟੇ ਦਿਖਾਵਾਂਗੀ ਜੀ। ਆਪਣੇ ਕੋਲੇ ਦੁਪੱਟੇ ਵੀ ਕਾਫੀ ਤਰ੍ਹਾਂ ਦੇ ਆਏ ਆ। ਇੱਕ ਜੀ ਆਪਣੇ ਕੋਲ ਨਾ ਇਹ ਦੁਪੱਟੇ ਆਏ ਆ, ਹੈਗੇ ਤਾਂ ਦੁਪੱਟੇ ਇਹ ਡਾਈਏਬਲ ਨੇ। ਦੁਪੱਟਿਆਂ ਦੇ ਚੈੱਕ ਕਰੋ ਜੀ ਸਾਰੇ, ਜਿੰਨੇ ਵੀ ਮੈਂ ਦੁਪੱਟੇ ਤੁਹਾਨੂੰ ਦਿਖਾਉਂਗੀ ਜੀ ਸਾਰੇ ਰਹਿਣਗੇ ਆਪਣੇ ਦੁਪੱਟੇ ਢਾਈ ਮੀਟਰ ਦੀ ਕੱਟ ਦੇ ਵਿੱਚ। ਲੈਸ ਲੱਗੀ ਹੋਊਗੀ, ਵਰਕ ਦੀ ਫਿਨਿਸ਼ਿੰਗ ਜਿਹੜਾ ਇਹ ਵਰਕ ਦੇਖੋ ਜੀ, ਤੇ ਸਾਰੇ ਤੇ ਆਰੀ ਵਰਕ ਹੋਇਆ, ਸਾਰਾ ਹੀ ਐਦਾਂ ਹੋਇਆ ਵੀ ਤੁਸੀਂ ਡਾਈ ਕਰਵਾ ਸਕਦੇ ਹੋ। ਸਾਰੇ ਦੁਪੱਟੇ 'ਚ ਜਾਲ ਹੈ, ਜਿਹੜੀ ਲੈਸ ਹੈ ਉਹ ਵੀ ਡਾਈਏਬਲ ਹੈ। ਪਿਓਰ ਕਾਟਨ ਦਾ ਇਹ ਦੁਪੱਟਾ ਰਹੂਗਾ, ਪਿਓਰ ਕਾਟਨ ਦਾ ਦੁਪੱਟਾ ਜੀ। ਦੁਬਾਰਾ ਫੇਰ ਦੱਸਦਾ, ਢਾਈ ਮੀਟਰ ਦੀ ਲੈਂਥ ਹੈ। ਪ੍ਰਾਈਸ ਹੈਗਾ ਜੀ ਇਹਦਾ ਆਪਣਾ ਸਿਰਫ ਤਿੰਨ ਸੌ ਚਾਲੀ ਰੁਪਏ ਦਾ ਇਹ ਦੁਪੱਟਾ ਹੈ। ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਮਿਲ ਜਾਣਗੇ ਤੁਹਾਨੂੰ। ਇੱਕ ਡਿਜ਼ਾਈਨ ਇਹ ਸੀ ਜੀ ਜਿਹੜਾ ਮੈਂ ਹੁਣ ਖੋਲਿਆ ਸੀ। ਜਿਹਨੇ ਲੈਣਾ ਜੀ ਸਕਰੀਨਸ਼ਾਟ ਲੈ ਲਓ ਫਟਾਫਟ, ਕਿਉਂਕਿ ਫਿਰ ਹੋਰ ਦੁਪੱਟਾ ਖੁੱਲੂਗਾ ਜੀ, ਸਾਰੇ ਐਦਾਂ ਦੇ ਕਲਰ ਹੋਣਗੇ, ਪਤਾ ਨਹੀਂ ਲੱਗਣਾ। ਸਕਰੀਨਸ਼ਾਟ ਲੈ ਸਕਦੇ ਹੋ ਜਿਨ੍ਹਾਂ ਨੇ ਲੈਣਾ। ਇਹ ਸੀਗਾ ਆਪਣਾ ਫਸਟ ਦੁਪੱਟਾ। ਪ੍ਰਾਈਸ ਹੈਗਾ ਜੀ ਇਹਦਾ ਤਿੰਨ ਸੌ ਚਾਲੀ ਰੁਪਏ ਪਰ ਦੁਪੱਟਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਵਾਈਟ, ਅਲੱਗ ਦਾ ਡਿਜ਼ਾਈਨ ਹੈ ਜੀ। ਸਾਰੇ ਅੱਡੋ ਅੱਡ ਡਿਜ਼ਾਈਨਾਂ ਦੇ ਵਿੱਚ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਕੁਆਂਟੀਟੀ ਦੇ ਵਿੱਚ ਮਾਲ ਹੈ ਜੀ, ਜਿੰਨਾ ਮਰਜ਼ੀ ਲੈ ਲਓ। ਪੰਜਾਹ ਦੁਪੱਟੇ ਕਹੋਗੇ ਅਸੀਂ ਪੰਜਾਹ ਵੀ ਦੇ ਦਾਂਗੇ।
ਤਿੰਨ ਸੌ ਚਾਲੀ ਰੁਪਏ ਦਾ ਇਹ ਦੁਪੱਟਾ ਦਾ ਪ੍ਰਾਈਸ ਹੈ ਜੀ, ਤਿੰਨ ਸੌ ਚਾਲੀ ਦਾ। ਜਿੰਨੇ ਮਰਜ਼ੀ ਦੁਪੱਟੇ ਲਓਗੇ ਜੀ, ਉਨੀ ਦੁਪੱਟੇ ਦੇ ਦਾਂਗੇ। ਸੇਮ ਪ੍ਰਿੰਟ ਦੇ ਵਿੱਚ, ਮਤਲਬ ਸੇਮ ਡਿਜ਼ਾਈਨਿੰਗ ਦੇ ਵਿੱਚ ਵੀ ਤੁਹਾਨੂੰ ਪੰਜ ਪੰਜ ਸੱਤ ਸੱਤ ਪੀਸ ਮਿਲ ਸਕਦੇ ਆ। ਚਾਹੇ ਪੰਜਾਹ ਦੁਪੱਟੇ ਲੈ ਲਓ, ਜਿਨ੍ਹਾਂ ਨੇ ਹੋਲਸੇਲ ਦੇ ਵਿੱਚ ਵੀ ਲੈਣੇ ਨੇ। ਤਿੰਨ ਸੌ ਚਾਲੀ ਪਰ ਦੁਪੱਟਾ ਇਹਦਾ ਪ੍ਰਾਈਸ ਰਹੂਗਾ ਜੀ। ਕੱਲ ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਹੈ ਆਪਣੇ ਕੋਲੇ। ਇੱਕ ਡਿਜ਼ਾਈਨ ਹੈਗਾ ਜੀ ਇਹਦਾ ਐਦਾਂ ਦਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਸਾਰੀ ਕੱਟ ਰਹੂਗੀ ਜੀ ਢਾਈ ਮੀਟਰ, ਢਾਈ ਦੀ ਕੱਟ ਰਹੂਗੀ ਸਾਰੀ, ਪ੍ਰੋਪਰ ਢਾਈ ਦੀ ਕੱਟ ਆਊਗੀ ਜੀ। ਕੋਈ ਵੀ ਇਹਦੇ ਚ ਐਦਾਂ ਦਾ ਕੱਟ ਨਹੀਂ ਆਊਗੀ ਜਿਹੜੀ ਘੱਟ ਰਹੂਗੀ। ਦੁਪੱਟੇ ਦੀ ਤੁਸੀਂ ਵਰਕ ਦੇਖ ਸਕਦੇ ਹੋ, ਸਾਰੇ ਦੁਪੱਟੇ ਤੇ ਐਦਾਂ ਜਾਲ ਵਰਕ ਹੋਇਆ ਹੋਇਆ ਜੀ, ਸਾਰੇ ਦੁਪੱਟੇ ਤੇ ਜਾਲ ਵਾਲਾ ਵਰਕ ਹੋਇਆ। ਤਿੰਨ ਸੌ ਚਾਲੀ ਰੁਪਏ ਪਰ ਦੁਪੱਟਾ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ। ਇਸ ਤੋਂ ਬਾਅਦ ਨੈਕਸਟ ਡਿਜ਼ਾਈਨਿੰਗ ਦੇਖੋ ਜੀ, ਨਿਊ ਡਿਜ਼ਾਈਨਿੰਗ ਹੈ। ਜਿਹੜੀਆਂ ਹੁਣ ਜਿਵੇਂ ਹਨਾ ਕਈ ਬੀਬੀਆਂ ਹੁੰਦੀਆਂ, ਉਹ ਬਿਲਕੁਲ ਵਾਈਟ ਹੀ ਲੈਣਾ ਪਸੰਦ ਕਰਦੀਆਂ ਨੇ ਹਨਾ। ਗਰਲਿਸ਼ ਜਿਹੜੀਆਂ ਸੂਟ ਬਣਦੇ ਆ ਕੁੜੀਆਂ ਹਨਾ, ਅੱਜ ਕੱਲ੍ਹ ਵਾਈਟ ਦੁਪੱਟੇ ਲੈਂਦੀਆਂ, ਵਾਈਟ ਬਾਟਮਸ ਦੇ ਨਾਲ ਸੂਟ ਬਣਾਉਂਦੀਆਂ, ਤਾਂ ਉਹਨਾਂ ਲਈ ਤਾਂ ਐਦਾਂ ਹੀ ਐਵੇਂ ਹੀ ਲੈ ਲਓ ਤੁਸੀਂ ਦੁਪੱਟਾ ਬੈਸਟ ਹੈ ਜੀ। ਅਗਰ ਤੁਸੀਂ ਡਾਈ ਕਰਾਉਣਾ, ਇਹਨੂੰ ਡਾਈ ਵੀ ਹੋ ਜਾਊਗਾ, ਬਿਨਾਂ ਡਾਈ ਤੋਂ ਵੀ ਇਹ ਯੂਜ਼ ਦੇ ਵਿੱਚ ਆ ਜਾਂਦਾ ਤੇ ਡਾਈ ਵੀ ਹੋ ਜਾਂਦਾ। ਪ੍ਰਾਈਸ ਰਹੂਗਾ ਜੀ ਤਿੰਨ ਸੌ ਚਾਲੀ ਰੁਪਏ ਪਰ ਦੁਪੱਟਾ। ਇਹਦੇ ਵਿੱਚ ਐਦਾਂ ਦੀ ਡਿਜ਼ਾਈਨਿੰਗ ਹੈ, ਤੁਸੀਂ ਡਿਜ਼ਾਈਨਿੰਗ ਨੇੜੇ ਤੋਂ ਦੇਖ ਸਕਦੇ ਹੋ ਨਜ਼ਦੀਕ ਤੇ। ਸਾਰੀ ਜਿਹੜਾ ਹੋਇਆ ਜੀ ਇਹਦੇ ਤੇ ਆਰੀ ਵਰਕ ਹੋਇਆ, ਸਾਰਾ ਹੋਇਆ ਡਾਈਏਬਲ ਥ੍ਰੈਡ ਨਾਲ, ਡਾਈਏਬਲ ਥ੍ਰੈਡ ਨਾਲ ਹੋਇਆ ਜੀ। ਤਿੰਨ ਸੌ ਚਾਲੀ ਰੁਪਏ ਪਰ ਦੁਪੱਟਾ। ਇੱਕ ਆਪਣੇ ਕੋਲ ਇਹਦੇ ਵਿੱਚ ਵਾਈਟ ਦੇ ਵਿੱਚ ਪਲੇਨ ਆਇਆ ਜੀ, ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਤੇ। ਢਾਈ ਮੀਟਰ ਦੀ ਇਹਦੀ ਲੈਂਥ ਰਹੂਗੀ, ਢਾਈ ਮੀਟਰ ਦੀ ਦੁਪੱਟੇ ਦੀ ਲੈਂਥ ਰਹੂਗੀ ਜੀ। ਕਾਟਨ, ਪਿਓਰ ਕਾਟਨ ਦਾ ਦੁਪੱਟਾ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ। ਇਹਦਾ ਪ੍ਰਾਈਸ ਦੁਪੱਟੇ ਦਾ ਰਹੂਗਾ ਜੀ ਸਿਰਫ ਤੇ ਸਿਰਫ ਦੋ ਸੌ ਰੁਪਏ ਪਰ ਦੁਪੱਟਾ, ਦੋ ਸੌ ਰੁਪਏ ਪਰ ਦੁਪੱਟਾ ਜਿਹੜਾ ਇਹਦਾ ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਆਪਣੇ ਕੋਲੇ ਆਏ ਨੇ ਜੀ ਆਫ ਵਾਈਟ ਦੁਪੱਟੇ, ਜਿਹੜੇ ਸਪੈਸ਼ਲੀ ਇਹ ਆਫ ਵਾਈਟ he use ਹੁੰਦੇ ਨੇ। ਇਹ ਦੁਪੱਟੇ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਇਹਦੀ ਡਿਜ਼ਾਈਨਿੰਗ ਚੈੱਕ ਕਰੋ ਸਭ ਤੋਂ ਪਹਿਲਾਂ। ਢਾਈ ਮੀਟਰ ਦੀ ਲੈਂਥ ਹੈ ਜੀ, ਦੋ ਸਾਈਡਾਂ ਤੇ ਬਾਰਡਰ ਆਊਗਾ, ਸਾਰੇ ਦੁਪੱਟੇ ਵਿੱਚ ਸੀਪੀ ਦਾ ਤੇ ਥ੍ਰੈਡ ਦਾ ਆਊਗਾ ਜੀ ਵਰਕ। ਡਾਈਏਬਲ ਹੈ, ਵੈਸੇ ਡਾਈ ਹੋ ਸਕਦਾ, ਪਰ ਇਹਨੂੰ ਐਦਾਂ ਹੀ ਲੈਂਦੇ ਆ ਤਾਂ ਜ਼ਿਆਦਾ ਸੋਹਣਾ ਲੱਗਦਾ। ਪ੍ਰਾਈਸ ਇਹਦਾ ਹੈਗਾ ਜੀ ਸਿਰਫ ਸਾਢੇ ਛੇ ਸੌ ਰੁਪਏ ਪਰ ਦੁਪੱਟਾ। ਇਹਦੇ ਵਿੱਚ ਡਿਜ਼ਾਈਨਿੰਗ ਵੱਖੋ ਵੱਖਰੀ ਮਿਲ ਜੂਗੀ ਜੀ ਤੁਹਾਨੂੰ, ਜਿਵੇਂ ਸੈਂਟਰ ਦੇ ਵਿੱਚ ਇਹ ਵਾਲਾ ਪ੍ਰਿੰਟ ਹੈ ਜੀ, ਬਾਰਡਰ, ਦੋਨੇ ਚੀਜ਼ਾਂ ਚੇਂਜ ਮਿਲ ਜਾਣਗੀਆਂ। ਸਕਰੀਨਸ਼ਾਟ ਲੈਂਦੇ ਜਾਇਓ, ਕਿਉਂਕਿ ਸਕਰੀਨਸ਼ਾਟ ਤੋਂ ਹੀ ਪਤਾ ਲੱਗਦਾ ਤੁਸੀਂ ਕਿਹੜਾ ਡਿਜ਼ਾਈਨ ਪਸੰਦ ਕੀਤਾ ਜੀ। ਦੁਪੱਟਿਆਂ ਦਾ ਇੱਦਾਂ ਪਤਾ ਨਹੀਂ ਲੱਗਣਾ ਆਪਣਾ ਨੂੰ ਡਿਜ਼ਾਈਨ ਤੁਸੀਂ ਕਿਹੜਾ ਪਸੰਦ ਕੀਤਾ। ਇਹ ਦੁਪੱਟੇ ਦਾ ਕੋਸਟ ਪ੍ਰਾਈਸ ਹੈਗੀ ਹੈ ਜੀ ਸਾਢੇ ਛੇ ਸੌ ਰੁਪਏ। ਇਹ ਦੁਪੱਟੇ ਦੇ ਆਪਣੇ ਕੋਲੇ ਸਾਰੇ ਸੱਤ ਅੱਠ ਪੀਸ ਨੇ ਜੀ, ਇਹੀ ਪੀਸ ਨੇ ਬਸ। ਇਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹ ਆਪਣਾ ਸਟਾਕ ਹੋਊਗਾ ਜੀ, ਆਊਗਾ ਇਹ। ਇਹ ਦੁਪੱਟਾ ਫਿਲਹਾਲ ਇਹੀ ਸਟਾਕ ਦੇ ਵਿੱਚ ਆਪਣੇ ਕੋਲ ਇੰਨੇ ਕੁ ਪੀਸ ਨੇ। ਵਿਚਾਲੇ ਤੁਸੀਂ ਦੇਖ ਸਕਦੇ ਹੋ, ਸਾਰੇ ਦੁਪੱਟੇ ਦੇ ਵਿੱਚ ਵਰਕ ਦੇਖ ਸਕਦੇ ਹੋ। ਇਸ ਤੋਂ ਬਾਅਦ ਇਹ ਦੇਖ ਸਕਦੇ ਹੋ ਜੀ ਇਹਦਾ ਬਾਰਡਰ। ਇਹ ਸੀਗਾ ਸੈਕਿੰਡ ਦੁਪੱਟਾ।
ਥਰਡ ਚੈੱਕ ਕਰੋ ਜੀ, ਕਿੰਨਾ ਸੋਹਣਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਵਰਕ ਦੇਖੋ ਜੀ, ਕਿੰਨਾ ਸੋਹਣਾ ਵਰਕ ਕੀਤਾ ਨਜ਼ਦੀਕ ਤੋਂ। ਸਭ ਤੋਂ ਪਹਿਲਾਂ ਦੇਖੋ ਬਾਰਡਰ, ਲੈਸ ਲੱਗੀ ਹੋਈ ਹੈ, ਲੈਸ ਦੇਖੋ, ਦੁਪੱਟੇ ਦਾ ਸਟੱਫ ਦੇਖੋ, ਪਿਓਰ ਕਾਟਨ, ਔਰ ਨਾਲ ਦੇਖੋ ਜੀ ਇਹਦਾ ਵਰਕ। ਕੱਲੀ ਕੱਲੀ ਸਿੱਪੀ ਜੜੀ ਪਈ ਹੈ ਜੀ ਵਰਕ ਦੀ, ਕੱਲੇ ਕੱਲੇ ਮੈਂ ਕਹਿੰਦੀ ਥੋੜੀ ਜਿਹੀ ਵੀ ਥਾਂ ਨਹੀਂ ਹੈਗੀ ਦੁਪੱਟੇ ਦੇ ਵਿੱਚ। ਫੋਰ ਸਾਈਡ ਲੈਸ ਲੱਗੀ ਵੀ ਹੈ। ਸਿਰਫ ਸਾਢੇ ਛੇ ਸੌ ਰੁਪਏ ਦਾ ਦੁਪੱਟਾ ਹੈ ਜੀ। ਜਦੋਂ ਆਪਾਂ ਪਲੇਨ ਦੁਪੱਟਾ ਹੀ ਸੇਮ ਕਾਟਨ ਦਾ ਬਿਲਕੁਲ ਪਲੇਨ ਦੁਪੱਟਾ ਦੋ ਸੌ ਦਾ ਦਿੰਨੇ ਆ, ਫੁੱਲ ਵਰਕ ਵਾਲਾ ਦੁਪੱਟਾ ਹੈ ਜੀ, ਇੱਕ ਥੋੜੀ ਜਿਹੀ ਵੀ ਥਾਂ ਨਹੀਂ ਹੈਗੀ ਖਾਲੀ ਦੁਪੱਟੇ ਦੇ ਵਿੱਚ। ਸਿਰਫ ਸਾਢੇ ਛੇ ਸੌ ਇਹਦਾ ਰਹੂਗਾ ਜੀ ਪ੍ਰਾਈਸ। ਇਹ ਦੁਪੱਟੇ ਆਪਣੇ ਕੋਲੇ ਥੋੜੇ ਜਿਹੇ ਪੀਸ ਨੇ ਬਸ, ਜਿਹਨੇ ਲੈਣਾ ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਲਓ। ਇੱਕ ਇਹ ਡਿਜ਼ਾਈਨ ਇਹ ਪਹਿਲਾਂ ਦਿਖਾਇਆ ਸੀ ਜੀ, ਇਹ ਫੇਰ ਆ ਗਿਆ ਦੁਬਾਰਾ ਤੋਂ। ਇੱਕ ਜਿਹੜਾ ਮੇਰਾ ਪਰਸਨਲੀ ਫੇਵਰੇਟ ਡਿਜ਼ਾਈਨ ਹੈ ਜੀ, ਇਹਦਾ ਬਾਰਡਰ ਵਾਲਾ। ਬਾਰਡਰ ਦੇਖੋ ਜੀ ਦੁਪੱਟੇ ਤੇ, ਦੁਪੱਟੇ ਦਾ ਬਾਰਡਰ ਦੇਖੋ ਜੀ ਕਿੰਨਾ ਪਿਆਰਾ ਹੈ। ਇਹ ਸਾਰਾ ਆਊਗਾ ਜੀ, ਘੱਟੋ ਘੱਟ ਗਿੱਠ ਤੋਂ ਵੀ ਉੱਪਰ ਦਾ ਬਾਰਡਰ ਹੈ ਜੀ ਇਹ। ਇਹ ਆਊਗਾ ਜੀ ਬਾਰਡਰ, ਸੈਂਟਰ ਦੇ ਵਿੱਚ ਆਊਗੀ ਇਹ ਵਾਲੀ ਡਿਜ਼ਾਈਨਿੰਗ, ਫੋਰ ਸਾਈਡ ਆਊਗੀ ਲੈਸ ਲੱਗੀ ਹੋਈ। ਇਹ ਆਊਗਾ ਜੀ ਇਹਦਾ ਬਾਰਡਰ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਛੇ ਸੌ ਰੁਪਏ ਜੀ। ਇਸ ਤੋਂ ਬਾਅਦ ਆਪਾਂ ਲਿਆਈ ਸੀ ਵਰਕ ਵਾਲੇ ਦੁਪੱਟੇ। ਇਹ ਆਪਣੇ ਵਰਕ ਵਾਲੇ ਦੁਪੱਟੇ ਆਏ ਸੀ ਜੀ। ਇਹ ਵੀ ਦੋ ਪੀਸ ਰਹਿ ਗਏ, ਕੱਲ ਆਪਾਂ ਵੀਡੀਓ 'ਚ ਪਾਤੇ ਸੀ ਜੀ। ਵੀਡੀਓ 'ਚ ਪਾਉਣ ਕਰਕੇ ਸਾਰੇ ਸੇਲ ਹੋ ਗਏ, ਸਿੰਗਲ ਦੋ ਪੀਸ ਹੀ ਰਹਿ ਗਏ ਆਪਣੇ ਕੋਲੇ ਬਸ। ਇਹ ਚਾਰ ਚਾਰ ਪੀਸ ਸੀਗੇ। ਇਹਦਾ ਬਾਰਡਰ ਹੈ ਜੀ, ਸੈਂਟਰ ਦੇ ਵਿੱਚ ਬੁੱਟੀ ਬਣੀ ਹੋਈ ਹੈ। ਇਹਦਾ ਪ੍ਰਾਈਸ ਹੈਗਾ ਜੀ ਦੁਪੱਟੇ ਦਾ ਛੇ ਸੌ ਰੁਪਏ। ਇੱਕ ਇਹਦੇ ਵਿੱਚ ਆਹ ਵਾਲਾ ਬਾਰਡਰ ਹੈ ਜੀ, ਇਹਦਾ ਬਾਰਡਰ ਆਊਗਾ ਜੀ, ਸੈਂਟਰ ਦੇ ਵਿੱਚ ਆਊਗੀ ਬੂਟੀ। ਇਹਦਾ ਪ੍ਰਾਈਸ ਰਹੂਗਾ ਜੀ ਛੇ ਸੌ ਰੁਪਏ। ਇੱਕ ਮੇਰੀ ਭੈਣ ਨੇ ਮੈਨੂੰ ਰਿਕੁਐਸਟ ਕੀਤੀ ਸੀ ਵੀ ਦੁਪੱਟਿਆਂ ਦੀ ਵੀਡੀਓ ਪਾਇਓ। ਅੱਜ ਆਪਾਂ ਸਪੈਸ਼ਲੀ ਤਾਂ ਹੀ ਚਾਰ ਕੁ ਬੁਟੀਕ ਸੂਟ ਦਿਖਾ ਕੇ ਆਪਾਂ ਸਾਰੇ ਦੁਪੱਟੇ ਹੀ ਪਾ ਰਹੇ ਹਾਂ। ਇੱਕ ਆਪਣੇ ਕੋਲੇ ਆਏ ਆ ਜੀ ਸਾਢੇ ਤਿੰਨ ਸੌ ਰੁਪਏ ਦਾ ਕਮਲ ਚਨੌਨ ਦਾ ਦੁਪੱਟਾ। ਕਮਲ ਚਨੌਨ ਦਾ ਦੁਪੱਟਾ ਜੀ, ਸਾਢੇ ਤਿੰਨ ਸੌ ਰੁਪਏ ਦਾ ਰਹੂਗਾ ਜੀ ਪ੍ਰਾਈਸ। ਕਮਲ ਚਨੌਨ ਦਾ ਦੁਪੱਟਾ। ਦੁਪੱਟੇ ਸਾਰੇ ਆਪਣੇ ਕੋਲੇ ਢਾਈ ਮੀਟਰ ਦੇ ਨੇ ਜੀ, ਢਾਈ ਤੋਂ ਘੱਟ ਦੁਪੱਟਾ ਨਹੀਂ ਹੈਗਾ ਆਪਣੇ ਕੋਲੇ। ਲੈਂਥ ਕਟਿੰਗ ਸਭ ਦੀ ਢਾਈ ਮੀਟਰ ਹੈ। ਇਸ ਤੋਂ ਬਾਅਦ ਆਊਗਾ ਜੀ ਆਪਣੇ ਕੋਲੇ ਮਸਲੀਨ ਦਾ ਦੁਪੱਟਾ, ਮਸਲੀਨ ਚੈੱਕ ਜੀ, ਨਜ਼ਦੀਕ ਤੋਂ ਦਿਖਾ ਦਿਓ। ਮਸਲੀਨ ਚੈੱਕ, ਫੀਲ ਬਹੁਤ ਅੱਛਾ ਦੁਪੱਟੇ ਦਾ, ਬਹੁਤ ਸੌਫਟ ਦੁਪੱਟਾ, ਡਾਈਏਬਲ ਦੁਪੱਟਾ ਹੈ ਜੀ। ਕੋਸਟ ਪ੍ਰਾਈਸ ਹੈਗਾ ਜੀ ਇਹਦਾ ਸਿਰਫ ਤੇ ਸਿਰਫ ਤਿੰਨ ਸੌ ਰੁਪਏ। ਇਹ ਹੈਗਾ ਜੀ ਮਸਲੀਨ ਚੈੱਕ ਦੇ ਵਿੱਚ। ਇੱਕ ਦੁਪੱਟਾ ਹੈਗਾ ਜੀ ਆਪਣਾ ਮਸਲੀਨ ਲਾਈਨਿੰਗ ਦੇ ਵਿੱਚ, ਮਸਲੀਨ ਲਾਈਨਿੰਗ। ਇਹ ਹੈਗੇ ਜੀ ਮਸਲੀਨ ਲਾਈਨਿੰਗ, ਕੰਨੀ ਚੈੱਕ ਕਰ ਸਕਦੇ ਹੋ, ਫਾਲ ਦੇਖ ਸਕਦੇ ਹੋ, ਫਾਲ ਅੱਛਾ ਹੈ, ਬਿਲਕੁਲ ਸੌਫਟ ਦੁਪੱਟਾ, ਡਾਈ ਕਰਕੇ ਬੜਾ ਸੋਹਣਾ ਨਿਕਲੂਗਾ। ਸਿਰਫ ਤਿੰਨ ਸੌ ਰੁਪਏ ਦਾ ਕੋਸਟ ਪ੍ਰਾਈਸ ਹੈ ਜੀ। ਮਸਲੀਨ ਚੈੱਕ ਔਰ ਮਸਲੀਨ ਲਾਈਨਿੰਗ ਦੋਨੇ ਸਿਰਫ ਹੈਗੇ ਦੁਪੱਟਾ ਆਪਣਾ ਤਿੰਨ ਸੌ ਰੁਪਏ ਦਾ ਜੀ ਪਏਗਾ, ਨੈਟ ਤਿੰਨ ਸੌ ਰੁਪਏ ਦਾ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਪਲੇਨ ਮਸਲੀਨ ਆ ਗਈ ਜੀ, ਪੀਕੋ ਵਾਲੀ ਪਲੇਨ ਮਸਲੀਨ ਹੈ। ਇਹ ਹੈਗੀ ਹੈ ਜੀ ਇਹਦੀ ਕੰਨੀ। ਇਹ ਵੀ ਬਹੁਤ ਸੋਹਣਾ ਦੁਪੱਟਾ ਹੈ ਜੀ। ਇਹਦਾ ਪ੍ਰਾਈਸ ਹੈ ਦੋ ਸੌ ਤੀਹ ਰੁਪਏ। ਢਾਈ ਮੀਟਰ ਦੀ ਲੈਂਥ ਆਊਗੀ ਜੀ, ਸਾਰੇ ਦੁਪੱਟੇ ਢਾਈ ਮੀਟਰ ਦੇ ਹੋਣਗੇ। ਦੋ ਸੌ ਤੀਹ ਰੁਪਏ ਦਾ ਆਊਗਾ ਜੀ ਦੁਪੱਟੇ ਦਾ ਪ੍ਰਾਈਸ ਹੈ ਦੋ ਸੌ ਤੀਹ ਰੁਪਏ। ਇਸ ਤੋਂ ਬਾਅਦ ਆਪਣਾ ਸਭ ਤੋਂ ਵੱਧ ਵਿਕਣ ਵਾਲਾ ਦੁਪੱਟਾ ਜੀ, ਸਿਰਫ ਇੱਕ ਸੌ ਵੀਹ ਰੁਪਏ।
ਇਹ ਸਿਰਫ ਇੱਕ ਸੌ ਵੀਹ ਰੁਪਏ ਦਾ ਸੁਪਰ ਨੈਟ ਦਾ ਦੁਪੱਟਾ, ਸਭ ਤੋਂ ਵੱਧ ਵਿਕਣ ਵਾਲਾ ਦੁਪੱਟਾ ਜੀ, ਸਭ ਤੋਂ ਵੱਧ ਵਿਕਦਾ ਜੀ ਸਾਡਾ ਇਹ ਦੁਪੱਟਾ। ਅਸੀਂ ਐ ਲਗਾ ਲਓ ਜੀ, ਇੱਕ ਵੀਡੀਓ 'ਚ ਪਾਵਾਂਗੇ ਤਾਂ ਸਾਡਾ ਸੌ ਤੋਂ ਘੱਟ ਦੁਪੱਟਾ ਇਹ ਵਿਕਦਾ ਉਹ ਨਹੀਂ ਹੁੰਦਾ ਜੀ, ਸੌ ਡੇਢ ਸੌ ਪਲੱਸ ਦੁਪੱਟਾ ਵਿਕ ਜਾਂਦਾ ਸਾਡਾ ਇੱਕ ਵੀਡੀਓ 'ਚ। ਇਸ ਤੋਂ ਬਾਅਦ ਆਪਣੇ ਕੋਲੇ ਆਊਗਾ ਜੀ ਬੈਟਸਨ ਦੀ ਚਨੌਨ, ਬੈਟਸਨ ਦੀ ਪਿਓਰ ਚਨੌਨ। ਇਹਦਾ ਜਿਹੜਾ ਫਾਲ ਹੁੰਦਾ ਜੀ ਪਿਓਰ ਚਨੌਨ ਵਰਗਾ ਹੈ ਜੀ, ਜੀ ਬਿਲਕੁਲ ਪਿਓਰ ਚਨੌਨ, ਜਿਹਦਾ ਚੌਦਾਂ ਸੌ ਦਾ ਦੁਪੱਟਾ ਆਉਂਦਾ ਉਹਦੇ ਵਰਗਾ ਇਹਦਾ ਫਾਲ ਹੈ ਜੀ ਦੁਪੱਟੇ ਦਾ। ਔਰ ਇਹਦਾ ਪ੍ਰਾਈਸ ਹੈਗਾ ਜੀ ਸਾਢੇ ਪੰਜ ਸੌ। ਬਸ ਫਰਕ ਇੰਨਾ ਹੁੰਦਾ, ਜਿਹੜਾ ਉਹਦਾ ਵਰ ਹੁੰਦਾ ਜੀ ਉਹਦਾ ਹੁੰਦਾ ਬਵੰਜਾ ਇੰਚ ਦਾ, ਔਰ ਜਿਹੜਾ ਇਹਦਾ ਵਰ ਹੁੰਦਾ ਜੀ ਇਹਦਾ ਹੁੰਦਾ ਆਪਣਾ ਅਠਤਾਲੀ, ਸੰਤਾਲੀ, ਅਠਤਾਲੀ ਇੰਚ ਦਾ, ਬਸ ਇਹ ਫਰਕ ਹੁੰਦਾ ਜੀ ਇਹਦੇ ਵਿੱਚ। ਔਰ ਪਿਓਰ ਚਨੌਨ ਦੀ ਇਹ ਫਾਲ ਹੈ ਜੀ, ਉਹਦੇ ਵਰਗਾ ਫਾਲ ਹੈ ਜੀ, ਉਹਦੇ ਜਿੰਨਾ ਹੀ ਸੌਫਟ ਦੁਪੱਟਾ। ਪ੍ਰਾਈਸ ਹੈਗਾ ਸਿਰਫ ਸਾਢੇ ਪੰਜ ਸੌ ਰੁਪਏ ਜੀ। ਚਨੌਨ ਦਾ ਦੁਪੱਟਾ ਸਿਰਫ ਸਾਢੇ ਪੰਜ ਸੌ ਰੁਪਏ ਦਾ ਜਿਹੜਾ ਰਹੂਗਾ ਜੀ ਪ੍ਰਾਈਸ ਰਹਿਣ ਵਾਲਾ। ਇਸ ਤੋਂ ਬਾਅਦ ਆਪਣੇ ਕੋਲੇ ਆਈ ਹੈ ਜੀ ਬਰਬਰੀ, ਮਸਲੀਨ ਬਰਬਰੀ ਕਹਿੰਦੇ ਨੇ ਇਹਨੂੰ। ਇਹ ਦੁਪੱਟੇ ਦਾ ਪ੍ਰਾਈਸ ਹੈਗਾ ਜੀ ਸਾਢੇ ਤਿੰਨ ਸੌ ਰੁਪਏ। ਮਸਲੀਨ ਬਰਬਰੀ, ਬਿਲਕੁਲ ਬਰੀਕ ਚੈੱਕ ਦੇ ਵਿੱਚ ਮਸਲੀਨ ਬਰਬਰੀ, ਸਾਢੇ ਤਿੰਨ ਸੌ ਰੁਪਏ ਦਾ ਪ੍ਰਾਈਸ ਹੈ। ਇਸ ਤੋਂ ਬਾਅਦ ਆਪਣੇ ਕੋਲੇ ਆਈ ਹੈ ਜੀ ਪਿਓਰ ਬਰਬਰੀ, ਪਿਓਰ ਬਰਬਰੀ ਬਹੁਤ ਸੋਹਣਾ ਦੁਪੱਟਾ ਨਿਕਲਦਾ ਡਾਈ ਹੋ ਕੇ, ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਹੈ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹ, ਪਿਓਰ ਬਰਬਰੀ ਦਾ ਦੁਪੱਟਾ, ਢਾਈ ਮੀਟਰ ਦੀ ਲੈਂਥ ਹੈ, ਲੈਂਥ ਆਊਗੀ ਜੀ ਢਾਈ ਮੀਟਰ ਦੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਈਏ ਕਾਟਨ ਦੇ ਦੁਪੱਟੇ, ਡਾਈਏਬਲ ਕਾਟਨ। ਇਹ ਹੈਗਾ ਜੀ ਦੋ ਸੌ ਦਾ ਦੁਪੱਟਾ, ਬਹੁਤ ਹੀ ਸੌਫਟ। ਇੱਕ ਜਿਹੜਾ ਹੁੰਦਾ ਕੋਟਾ ਚੈੱਕ, ਮੋਟਾ ਚੈੱਕ ਹੁੰਦਾ ਜੀ, ਕੋਟਾ ਚੈੱਕ ਬੋਲਦੇ, ਥੋੜਾ ਜਿਹਾ ਮੋਟਾ ਮੋਟਾ ਹੁੰਦਾ, ਇਹ ਬਿਲਕੁਲ ਬਰੀਕ ਚੈੱਕ ਹੈ ਜੀ, ਬਿਲਕੁਲ ਬਰੀਕ ਚੈੱਕ ਹੈ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਬਰੀਕ ਚੈੱਕ ਹੈ ਜੀ। ਸਿਰਫ ਦੋ ਸੌ ਰੁਪਏ ਦਾ ਇਹ ਦੁਪੱਟਾ ਰਹੂਗਾ ਢਾਈ ਮੀਟਰ ਦੀ ਲੈਂਥ ਦੇ ਵਿੱਚ। ਇਸ ਤੋਂ ਬਾਅਦ ਆਊਗਾ ਜੀ ਆਪਣੇ ਕੋਲੇ ਕੋਟਾ ਚੈੱਕ, ਜਿਹੜਾ ਕਿ ਇਹ ਥੋੜਾ ਮੋਟਾ ਹੁੰਦਾ ਚੈੱਕ, ਇਹ ਥੋੜਾ ਮੋਟਾ ਹੁੰਦਾ, ਦੋ ਸੌ ਰੁਪਏ ਦਾ ਇਹ ਦੁਪੱਟਾ ਰਹੂਗਾ ਜੀ, ਪ੍ਰਾਈਸ ਰਹੂਗਾ ਤਾਂ ਦੋ ਸੌ ਰੁਪਏ। ਇਸ ਤੋਂ ਬਾਅਦ ਆਪਣੇ ਕੋਲੇ ਆਊਗੀ ਜੀ ਹਾਫ ਪਿਓਰ, ਦੋ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਹਾਫ ਪਿਓਰ ਦਾ। ਇੱਕ ਆਪਣੇ ਕੋਲੇ ਸਪੈਸ਼ਲ ਇੱਕ ਹੋਰ ਪਿਓਰ ਦਾ ਦੁਪੱਟਾ ਆਇਆ ਜੀ ਆਪਣੇ ਕੋਲੇ, ਇਹ ਅੱਜ ਹੀ ਨਵਾਂ ਥਾਨ ਖੁੱਲਿਆ ਜੀ ਇਹ, ਬਹੁਤ ਸੋਹਣਾ ਦੁਪੱਟਾ ਹੈ ਜੀ ਇਹ, ਮੈਂ ਤੁਹਾਨੂੰ ਇਹਦਾ ਦਿਖਾ ਦੇਵਾਂ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹ, ਬਿੰਨੀ ਦਾ ਦੁਪੱਟਾ, ਇਹਦਾ ਜਿਹੜਾ ਉਹ ਹੈ ਸਟੱਫ ਬਿੰਨੀ ਦਾ ਦੁਪੱਟਾ ਹੈ ਜੀ ਇਹ, ਬਿੰਨੀ ਸ਼ਫੂਨ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਤਿੰਨ ਸੌ ਰੁਪਏ, ਢਾਈ ਮੀਟਰ ਦੀ ਕੱਟ ਦਾ ਦੁਪੱਟਾ ਤਿੰਨ ਸੌ ਰੁਪਏ ਦਾ ਜੀ। ਇਹ ਪਿਓਰ ਦਾ ਆਪਣੇ ਕੋਲ ਇੱਕ ਦੋ ਸੌ ਵਾਲਾ ਜੀ, ਹੁਣ ਇੱਕ ਤਿੰਨ ਸੌ ਵਾਲਾ ਦੁਪੱਟਾ ਤੁਸੀਂ ਦੇਖ ਸਕਦੇ ਹੋ। ਥਾਨ ਦੇ ਵਿੱਚੋਂ ਆਪਾਂ ਤੁਹਾਨੂੰ ਕੱਟ ਕੇ ਢਾਈ ਮੀਟਰ ਦੇ ਦਾਂਗੇ, ਇਹ ਸਵਾ ਦੋ ਵੀ ਮਿਲ ਜੂ।
ਅਗਰ ਇਹ ਦੁਪੱਟਾ ਲੈਣਾ ਜੀ ਤੁਸੀਂ, ਇਹ ਚੋਂ ਜਿੰਨਾ ਮਰਜ਼ੀ ਕਟਵਾ ਸਕਦੇ ਹੋ। ਇਹ ਥਾਨ ਹੈ, ਥਾਨ ਦੇ ਵਿੱਚੋਂ ਸਵਾ ਦੋ ਲੈ ਲਓ, ਭਲਾ ਢਾਈ ਲੈ ਲਓ ਜੀ। ਪ੍ਰਾਈਸ ਇਹਦਾ ਰਹੂਗਾ ਤਿੰਨ ਸੌ ਰੁਪਏ ਪਰ ਦੁਪੱਟਾ। ਹੁਣ ਆਪਣੇ ਆਲਮੋਸਟ ਦੁਪੱਟਿਆਂ ਦੀ ਵੈਰਾਈਟੀ ਆਪਾਂ ਸਾਰੀ ਤੁਹਾਨੂੰ ਦਿਖਾਤੀ ਹੈ ਜੀ। ਜਿਹੜਾ ਜੋ ਵੀ ਲੈਣਾ ਚਾਹੁੰਦਾ ਲੈ ਸਕਦਾ ਹੈ ਦੁਪੱਟੇ। ਤੇ ਇੱਕ ਹੋਰ ਚੀਜ਼ ਹੈ ਜੀ, ਆਪਾਂ ਜਿਹੜੇ ਦੁਪੱਟੇ ਰਹਿਣਗੇ ਸਾਰੇ ਹੀ, ਜਿਹੜੇ ਮਤਲਬ ਆਰਡਰ ਤੁਸੀਂ ਪਾਓਗੇ, ਘੱਟੋ ਘੱਟ ਦੋ ਦੁਪੱਟਿਆਂ ਦਾ ਆਰਡਰ ਪਾਇਓ ਜੀ, ਇੱਕ ਦੁਪੱਟੇ ਦਾ ਆਰਡਰ ਅਸੈਪਟ ਨਹੀਂ ਕੀਤਾ ਜਾਊਗਾ। ਅਗਰ ਤੁਸੀਂ ਪਿਓਰ ਦਾ ਇੱਕ ਦੁਪੱਟਾ ਵੀ ਮੰਗਾਓਗੇ ਤਾਂ ਵੀ ਉਹਦੀ ਸ਼ਿਪਿੰਗ ਚਾਲੀ ਰੁਪਏ ਹੀ ਲੱਗੂਗੀ। ਫਿਰ ਤੁਸੀਂ ਸ਼ਿਪਿੰਗ ਦੇਣ ਲੱਗੇ ਆਖੋਗੇ ਜੀ ਹਨਾ ਵੀ ਇੰਨੇ ਘੱਟ 'ਚ, ਘੱਟੋ ਘੱਟ ਵੀ ਆਪਾਂ ਪੀਸ ਭੇਜੀਏ ਜੀ, ਉਹਦੀ ਸ਼ਿਪਿੰਗ ਚਾਲੀ ਤੋਂ ਪਲੱਸ ਲੱਗਦੀ ਹੀ ਲੱਗਦੀ ਹੈ ਵੀ। ਤਾਂ ਕਰਕੇ ਤੁਸੀਂ ਇੱਦਾਂ ਦਾ ਆਰਡਰ ਬਣਾਇਓ ਵੀ ਤੁਹਾਡੇ ਦੋ ਜਾਂ ਤਿੰਨ ਦੁਪੱਟੇ ਹੋ ਜਾਣ, ਤੁਹਾਨੂੰ ਸ਼ਿਪਿੰਗ ਦਿੰਦਿਆਂ ਨੂੰ ਔਖਾ ਨਾ ਲੱਗੇ। ਔਰ ਜਿਹੜੇ ਮੈਂ ਬੁਟੀਕ ਦੇ ਸੂਟ ਪਹਿਲਾਂ ਤੁਹਾਨੂੰ ਦਿਖਾਏ ਆ ਜੀ, ਉਹ ਸੂਟਾਂ ਤੇ ਜਿਹੜੀ ਆਪਣੀ ਸ਼ਿਪਿੰਗ ਆਪਾਂ ਫ੍ਰੀ ਰੱਖੀ ਹੋਈ ਹੈ, ਇਹ ਸਿਰਫ ਕੱਲ੍ਹ ਦੇ ਦਿਨ ਲਈ ਹੈ ਜੀ, ਸ਼ਿਪਿੰਗ ਫ੍ਰੀ ਹੈ ਇਹਨਾਂ ਦੇ ਉੱਤੇ। ਅਗਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ, ਇਹਨਾਂ ਦੇ ਉੱਤੇ ਸ਼ਿਪਿੰਗ ਫ੍ਰੀ ਕਰਕੇ ਇਹ ਸੂਟ ਬਹੁਤ ਫਾਇਦੇ 'ਚ ਨੇ, ਤੁਸੀਂ ਲੈ ਸਕਦੇ ਹੋ, ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਮੰਗਵਾ ਸਕਦੇ ਹੋ, ਬਾਹਰ ਵੀ ਮੰਗਵਾ ਸਕਦੇ ਹੋ। ਔਰ ਇਹਨਾਂ ਨਾਲ ਲੇਸਿਸ ਵਗੈਰਾ ਲਗਾ ਕੇ ਬਹੁਤ ਸੋਹਣੇ ਡਿਜ਼ਾਈਨ ਹੋਣਗੇ। ਆਪਣੇ ਕੋਲ ਇਹ ਸਟਿਚਿੰਗ ਵੀ ਅਵੇਲੇਬਲ ਹੈ, ਅਗਰ ਤੁਸੀਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਸਟਿਚ ਕਰਵਾ ਕੇ ਵੀ ਲੈਣਾ ਲੈ ਸਕਦੇ ਹੋ। ਔਰ ਜਿਹੜੇ ਇਦਾਂ ਦੇ ਦੁਪੱਟੇ ਆ ਜੀ, ਬੁਟੀਕ ਵਾਲੀਆਂ ਜਿਹੜੀਆਂ ਹੋਰ ਬੁਟੀਕਾਂ ਦਾ ਇਹਦਾ ਪ੍ਰਾਈਸ ਹੈ ਜੀ ਇੱਕ ਹਜ਼ਾਰ ਰੁਪਏ ਦੁਪੱਟੇ ਦਾ ਪ੍ਰਾਈਸ ਹੈ। ਆਪਾਂ ਇਹਦਾ ਕੋਸਟ ਪ੍ਰਾਈਸ ਰੱਖਿਆ ਸਿਰਫ ਸਾਢੇ ਛੇ ਸੌ ਰੁਪਏ ਜੀ। ਔਰ ਇਹ ਵਾਲੇ ਦੁਪੱਟੇ ਦਾ ਜਿਹੜਾ ਪ੍ਰਾਈਸ ਹੈ ਜੀ, ਬੁਟੀਕ ਵਾਲੀਆਂ ਰੱਖਦੀਆਂ ਪੰਜ ਸੌ ਰੁਪਏ, ਆਪਾਂ ਇਹਦਾ ਪ੍ਰਾਈਸ ਰੱਖਿਆ ਜੀ ਸਿਰਫ ਤੇ ਸਿਰਫ ਤਿੰਨ ਸੌ ਚਾਲੀ ਰੁਪਏ ਰੱਖਿਆ ਜੀ ਆਪਾਂ ਇਹਦਾ ਪ੍ਰਾਈਸ। ਤੇ ਇਹ ਦੁਪੱਟੇ ਤੁਸੀਂ ਲੈ ਸਕਦੇ ਹੋ। ਜਿਨ੍ਹਾਂ ਨੇ ਵੀ ਇਹ ਦੁਪੱਟੇ ਲੈਣੇ ਆ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ, ਜਲਦੀ ਜਲਦੀ ਸੋਹਣੇ ਸੋਹਣੇ ਦੁਪੱਟੇ ਬਾਈ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।